ਆ ਲਓ ਮਾਤਾ ਜੀ, ਇਹ ਚਿੱਠੀ ਆਈ ਸੀ ਮੈਨੂੰ, ਉਹਦੇ ਚ ਪੰਜ ਸੌ ਰੁਪਇਆ ਨਿਕਲਿਆ। ਪਵਨ ਜੀ, ਇਹਨਾਂ ਵਾਸਤੇ ਅਰਦਾਸ ਕਰਿਓ। ਤੇ ਆਹ ਚਿੱਠੀ ਮੈਨੂੰ ਆਈ ਸੀਗੀ, ਚਿੱਠੀ ਦੇ ਵਿੱਚ ਮੈਂ ਪੜ੍ਹਨਾ ਚਿੱਠੀ 'ਚ ਕੀ ਹੈ। ਮੈਂ ਇੱਕ ਰਿਕੁਐਸਟ ਕਰਨਾ ਚਾਹੁੰਦਾ, ਥੋੜ੍ਹਾ ਇੱਧਰ ਆ ਜਾਓ। ਮੈਂ ਇੱਕ ਰਿਕੁਐਸਟ ਕਰਨਾ ਚਾਹੁੰਦਾ ਕਿ ਆਹ ਚਿੱਠੀਆਂ ਤੁਸੀਂ ਮੈਨੂੰ ਭੇਜਦੇ ਹੋ, ਇੱਕ ਤਾਂ ਐਡਰੈਸ ਇੱਥੇ ਦਾ ਭੇਜ ਦਿੰਦੇ ਹੋ, ਕਈ ਵਾਰੀ ਪਤਾ ਨਹੀਂ ਲੱਗਦਾ ਕਿ ਚਿੱਠੀ ਪਹੁੰਚੀ ਮੇਰੇ ਤੱਕ ਕਿ ਨਹੀਂ ਪਹੁੰਚੀ। ਤੁਸੀਂ ਪ੍ਰੋਪਰ ਫੋਨ ਕਰਕੇ ਮੇਰੇ ਕੋਲ ਮੇਰਾ ਐਡਰੈਸ ਲੈ ਲਿਆ ਕਰੋ। ਸਗੋਂ ਕਿ ਆਹ ਚਿੱਠੀਆਂ ਤਾਂ ਮੇਰੇ ਵਾਸਤੇ ਅਨਮੋਲ ਗਹਿਣਾ, ਭੇਜਿਆ ਕਰੋ, ਬੜੀ ਰੂਹ ਨਾਲ ਮੈਂ ਪੜ੍ਹਦਾ, ਸਾਂਭ ਕੇ ਵੀ ਰੱਖਦਾ, ਤੇ ਪਰ ਪੈਸੇ ਨਾ ਵਿੱਚ ਭੇਜਿਆ ਕਰੋ। ਆਹ ਚਿੱਠੀ 'ਚ ਜਿਹੜੇ ਪੈਸੇ ਹੁਣ ਮੈਨੂੰ ਆਏ ਨੇ, ਆਹ ਮੈਂ ਤੁਹਾਡੀ ਅੱਖਾਂ ਦੇ ਸਾਹਮਣੇ ਹੀ ਕਿਸੇ ਨਾ ਕਿਸੇ ਆਹ ਮਾਤਾ ਨੂੰ ਦੇ ਦਿੰਦੇ, ਇਹਨਾਂ ਦਾ ਬੱਚਾ। ਆ ਲਓ ਮਾਤਾ ਜੀ, ਇਹ ਚਿੱਠੀ ਆਈ ਸੀ ਮੈਨੂੰ, ਉਹਦੇ 'ਚ ਪੰਜ ਸੌ ਰੁਪਇਆ ਨਿਕਲਿਆ। ਆ ਲਓ, ਆਹ ਚਿੱਠੀ ਜਿਨ੍ਹਾਂ ਨੇ ਭੇਜੀ ਹੈ ਉਹਨਾਂ ਦਾ ਨਾਮ ਹੈਗਾ ਪਵਨ ਜੀ, ਇਹਨਾਂ ਵਾਸਤੇ ਅਰਦਾਸ ਕਰਿਓ। ਇਹਨਾਂ ਨੇ ਚਿੱਠੀ 'ਚ ਮੈਨੂੰ ਕੁਝ ਲਿਖਿਆ ਵੀ ਹੈ, ਉਹ ਮੈਂ ਪੜ੍ਹੂੰਗਾ, ਪਰ ਆ ਪੈਸੇ ਨਿਕਲੇ ਵਿੱਚੋਂ ਤੁਹਾਡੇ ਵਾਸਤੇ। ਹੁਣ ਠੀਕ ਹੈ, ਉਹ ਪੰਜ ਸੌ ਵਾਲੀ ਵੀ ਸ਼ਰਧਾ ਹੈ, ਪਰ ਯਾਰ ਤੁਸੀਂ ਨਾ ਭੇਜਿਆ ਕਰੋ। ਕਈ ਵਾਰ ਚਿੱਠੀ ਇੱਧਰ ਉੱਧਰ ਹੋ ਜਾਵੇ, ਉਹ ਪੈਸੇ ਵਿੱਚੋਂ ਕੱਢ ਕੇ ਮੈਂ ਆਪਣੇ ਕੋਲ ਰੱਖ ਲਵਾਂ, ਅੱਗੇ ਲਾਵਾਂ ਹੀ ਨਾ, ਉਹਦਾ ਕੀ ਫਾਇਦਾ। ਇੱਕ ਤਾਂ ਤੁਸੀਂ ਚਿੱਠੀ 'ਚ ਪੈਸੇ ਨਾ ਭੇਜਿਆ ਕਰੋ, ਚਿੱਠੀ ਇਕੱਲੀ ਭੇਜਿਆ ਕਰੋ। ਉਸ ਤੋਂ ਬਾਅਦ ਜੇ ਤੁਸੀਂ ਕੋਈ ਬੁੱਕ ਗਿਫਟ ਕਰਨੀ ਹੈ ਮੈਨੂੰ, ਕੋਈ ਚਿੱਠੀ ਭੇਜਣੀ ਵੀ ਹੈ, ਤਾਂ ਮੇਰਾ ਐਡਰੈਸ ਜ਼ਰੂਰ ਲੈ ਲਿਆ ਕਰੋ ਮੇਰੇ ਕੋਲ ਫੋਨ ਕਰਕੇ। ਮੇਰੇ ਨੰਬਰਾਂ 'ਤੇ ਫੋਨ ਕਰਕੇ ਤੁਸੀਂ ਮੇਰੇ ਕੋਲ ਐਡਰੈਸ ਲੈ ਸਕਦੇ ਹੋ। ਤਾਂ ਛਿਆਨਵੇਂ ਅਠਾਸੀ ਡਬਲ ਜ਼ੀਰੋ ਡਬਲ ਜ਼ੀਰੋ ਚੁਹੱਤਰ 'ਤੇ ਤੁਸੀਂ ਮੇਰੇ ਕੋਲ ਫੋਨ ਕਰਕੇ, Whatsapp ਕਰਕੇ ਐਡਰੈਸ ਵੀ ਲੈ ਸਕਦੇ ਹੋ। ਤਾਂ ਪਵਨ ਜੀ ਨੇ ਜਿਨ੍ਹਾਂ ਨੇ ਲੁਧਿਆਣੇ ਮੈਨੂੰ ਚਿੱਠੀ ਭੇਜੀ ਹੈ ਤੇ ਸੇਵਾ ਵੀ ਇਹਦੇ ਵਿੱਚ ਭੇਜੀ ਹੈ। ਪਹਿਲੀ ਪਹਿਲਾਂ ਵੀ ਮੈਂ ਦੋ ਤਿੰਨ ਵਾਰੀ ਚਿੱਠੀਆਂ ਦੇ ਵਿੱਚ ਸੇਵਾ ਜਦੋਂ ਮੈਨੂੰ ਆਈ ਤਾਂ ਮੈਂ ਵਾਪਸ ਭੇਜੀ ਸੀਗੀ, ਤੇ ਇਸ ਵਾਰੀ ਚਲੋ ਮੈਂ ਵਿੱਚੇ ਵੀਡੀਓ ਤੇ ਦਵਾਤੀ ਸੇਵਾ, ਪਰ ਅਗਲੀ ਵਾਰੀ ਮੇਰੀ ਬੇਨਤੀ ਹੈ ਤੁਸੀਂ ਚਿੱਠੀ ਭੇਜੋ ਜੀ, ਸੱਦ ਕੇ ਭੇਜੋ। ਮੇਰੇ ਲਈ ਇਹ ਜ਼ਿੰਦਗੀ 'ਚ ਮੈਨੂੰ ਕਦੀ ਇੱਦਾਂ ਦੇ ਲਵ ਲੈਟਰ ਤਾਂ ਮਿਲੇ ਨਹੀਂ, ਪਰ ਮੇਰੇ ਲਈ ਇਹ ਲਵ ਲੈਟਰ ਹੀ ਹੈ, ਮੇਰਾ ਪਿਆਰ ਹੈ, ਤੁਹਾਡਾ ਪਿਆਰ ਹੈ, ਤੇ ਜਿਹੜਾ ਤੁਸੀਂ ਮੈਨੂੰ ਇੰਨਾ ਕਰਦੇ ਹੋ, ਬਹੁਤ ਦਿਲ ਨਾਲ ਹੱਥ ਹੱਥੀਂ ਚਿੱਠੀ ਲਿਖੀ ਹੈ। ਅੱਜ ਕੱਲ੍ਹ ਦਾ ਤਾਂ ਵੈਸੇ ਜ਼ਮਾਨਾ ਹੈ ਨਹੀਂ, ਅੱਜ ਕੱਲ੍ਹ ਤਾਂ ਵੋਇਸ ਰਿਕਾਰਡਿੰਗਾਂ ਵੋਇਸ ਰਿਕਾਰਡਿੰਗਸ ਆ ਗਈਆਂ, ਫੋਨ ਕਾਲਸ ਆ ਗਏ, ਉਹ ਆਡੀਓ ਮੈਸੇਜ ਆ ਗਏ, ਲਿਖਣ ਵਾਲਾ ਜ਼ਮਾਨਾ ਤਾਂ ਗਿਆ, ਪਰ ਫਿਰ ਵੀ thank you Pawan ਜੀ, ਤੁਸੀਂ ਆਪਣੇ ਹੱਥੀਂ ਮੈਨੂੰ ਆਹ ਚਿੱਠੀ ਲਿਖ ਕੇ ਭੇਜੀ ਹੈ, ਮੈਂ ਪੜ੍ਹੂੰਗਾ ਜ਼ਰੂਰ ਇਕੱਲੇ 'ਚ ਬਹਿ ਕੇ। ਤੇ ਤੁਸੀਂ ਕੋਈ ਵੀ ਵੀਰ ਮੈਨੂੰ ਕੋਈ ਚਿੱਠੀ ਭੇਜਣਾ ਚਾਹੁੰਦੇ ਹੋ, ਫੋਨ ਕਰਕੇ ਮੇਰੇ ਕੋਲ ਐਡਰੈਸ ਲੈ ਲਿਆ ਕਰੋ ਮੇਰੇ ਆਫਿਸ ਦਾ, ਉੱਥੇ ਭੇਜ ਦਿਆ ਕਰੋ। ਉਹ ਕਈ ਵਾਰ ਤੁਸੀਂ ਭੇਜੀ ਹੁੰਦੀ ਅਨਮੋਲ ਚਿੱਠੀ, ਉਹ ਇੱਧਰ ਉੱਧਰ ਹੋ ਜਾਂਦੀ, ਕਈ ਵਾਰ ਮੈਨੂੰ ਮਿਲਦੀ ਨਹੀਂ। ਭੇਜ ਦਿਆ ਕਰੋ, ਪਰ ਇਹਦੇ 'ਚ ਪੈਸੇ ਪਾ ਕੇ ਨਾ ਭੇਜਿਆ ਕਰੋ, ਅਰਦਾਸਾਂ ਪਾਇਆ ਕਰੋ ਇਹਦੇ 'ਚ, ਦੁਆਵਾਂ ਪਾਇਆ ਕਰੋ, ਪਰਮਾਤਮਾ ਮੇਰੀ ਮੱਤ ਸਵੱਲੀ ਰੱਖੇ, ਔਕਾਤ ਮੇਰੀ ਰੱਖੇ, ਮੇਰੀ ਜ਼ੁਬਾਨ ਠੀਕ ਰੱਖੇ, ਬਸ ਇੰਨੀ ਕੁ ਅਰਦਾਸ ਕਰਿਆ ਕਰੋ। ਤੇ ਬਾਕੀ ਜੇ ਕਿਸੇ ਨੇ ਕੋਈ ਫਾਈਨੈਂਸ਼ੀਅਲੀ ਹੈਲਪ ਕਰਨੀ ਹੈ ਤਾਂ ਇੱਥੇ ਜ਼ਰੂਰ ਆਇਆ ਕਰੋ। ਇੱਥੇ ਜਿਵੇਂ ਪੇਸ਼ੈਂਟ ਤੁਸੀਂ ਦੇਖ ਲਓ ਮੈਡੀਕਲੀ ਇੱਥੇ ਹੈਲਪ ਲੈਣ ਲਈ ਆਉਂਦੇ ਨੇ, ਉਹ ਬਾਪੂ ਜੀ ਆਏ ਹੋਏ ਨੇ, ਇਹ ਆਏ ਹੋਏ ਨੇ, ਤਾਂ ਇੱਥੇ ਆ ਕੇ ਤੁਸੀਂ ਹੈਲਪ ਕਰ ਸਕਦੇ ਹੋ। ਹੋਰ ਜਾਣਕਾਰੀ ਵਾਸਤੇ ਸਾਨੂੰ ਤੁਸੀਂ ਕਾਲ ਕਰ ਸਕਦੇ ਹੋ ਛਿਆਨਵੇਂ ਅਠਾਸੀ ਡਬਲ ਜ਼ੀਰੋ ਡਬਲ ਜ਼ੀਰੋ ਚੁਹੱਤਰ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਮਾਤਾ ਦੀ, ਰਾਮ ਰਾਮ ਜੀ।